ਆਮ ਆਦਮੀ ਪਾਰਟੀ ਨੂੰ ਆਪਣੀ ਹੀ ਰਾਜਧਾਨੀ ਦੇ ਵਿੱਚ ਫਿਰ ਤੋਂ ਵੱਡਾ ਝਟਕਾ ਲੱਗਿਆ ਹੈ, ਕਿਉਂਕਿ ਆਮ ਆਦਮੀ ਪਾਰਟੀ Sangrur ਨਗਰ ਕੌਂਸਲ ਚੋਣਾਂ ਦੇ ਵਿੱਚ ਹਾਰ ਗਈ ਹੈ ਅਤੇ ਬਹੁਮਤ ਆਮ ਆਦਮੀ ਪਾਰਟੀ ਨੂੰ ਨਹੀਂ ਮਿਲਿਆ। ਕਾਂਗਰਸ ਪਾਰਟੀ ਪਹਿਲੇ ਨੰਬਰ ਤੇ ਰਹੀ ਹੈ ਤੇ ਆਮ ਆਦਮੀ ਪਾਰਟੀ ਸੀਟਾਂ ਜਿੱਤ ਕੇ ਦੂਸਰੇ ਨੰਬਰ ਦੇ ਉੱਤੇ ਰਹੀ ਹੈ। ਇੱਥੇ ਕਾਂਗਰਸ ਪਾਰਟੀ ਨੂੰ ਕੁੱਲ 8 ਸੀਟਾਂ ਮਿਲੀਆਂ ਨੇ, ਆਮ ਆਦਮੀ ਪਾਰਟੀ ਨੂੰ 7 ਸੀਟਾਂ ਮਿਲੀਆਂ। ਤਾਂ ਕਾਂਗਰਸ ਪਾਰਟੀ ਇੱਥੇ ਪਹਿਲੇ ਨੰਬਰ ਦੀ ਪਾਰਟੀ ਬਣੀ ਹੈ ਤੇ ਆਮ ਆਦਮੀ ਪਾਰਟੀ ਆਪਣੀ ਹੀ ਰਾਜਧਾਨੀ ਕਹੀ ਜਾਣ ਵਾਲੀ ਸੰਗਰੂਰ ਦੇ ਵਿੱਚੋਂ ਇੱਕ ਵਾਰ ਫਿਰ ਤੋਂ ਪਛੜਦੀ ਦਿਖਾਈ ਦੇ ਰਹੀ ਹੈ। ਇਸ ਤੋਂ ਪਹਿਲਾਂ ਬਰਨਾਲਾ ਵਿਧਾਨ ਸਭਾ ਹਲਕੇ ਦੀ ਉਪ ਚੋਣ ਵੀ ਆਮ ਆਦਮੀ ਪਾਰਟੀ ਹਾਰ ਚੁੱਕੀ ਹੈ ਤੇ ਕਾਂਗਰਸ ਪਾਰਟੀ ਨੇ ਇੱਥੇ ਜਿੱਤ ਹਾਸਲ ਕੀਤੀ ਸੀ ਅਤੇ ਵਿਧਾਇਕ ਚੁਣੇ ਗਏ ਸੀ ਕੁਲਦੀਪ ਸਿੰਘ ਕਾਲਾ ਢਿੱਲੋਂ, ਤੇ ਇੱਕ ਵਾਰ ਫਿਰ ਤੋਂ ਆਪਣੀ ਹੀ ਉਸੇ ਰਾਜਧਾਨੀ ਦੇ ਵਿੱਚੋਂ ਕਾਂਗਰਸ ਪਾਰਟੀ ਨੇ ਉਹਨਾਂ ਨੂੰ ਹਰਾ ਦਿੱਤਾ ਹੈ ਤੇ ਆਮ ਆਦਮੀ ਪਾਰਟੀ ਦੂਸਰੇ ਨੰਬਰ ਤੇ ਰਹਿ ਗਈ ਹੈ। ਤਾਂ ਇਸ ਦੇ ਵਿੱਚ ਸੰਗਰੂਰ ਨਗਰ ਕੌਂਸਲ ਦੇ ਵਿੱਚ ਕੁੱਲ 29 ਸੀਟਾਂ ਨੇ, ਜਿਨ੍ਹਾਂ ਦੇ ਵਿੱਚੋਂ 10 ਸੀਟਾਂ ਤੇ ਆਜ਼ਾਦ ਉਮੀਦਵਾਰ ਜੇਤੂ ਰਹੇ ਨੇ, ਜੋ ਸਭ ਤੋਂ ਜ਼ਿਆਦਾ ਗਿਣਤੀ ਦੇ ਵਿੱਚ ਜਿੱਤੇ ਹੈ। ਦੂਸਰੇ ਨੰਬਰ ਤੇ ਕਾਂਗਰਸ ਪਾਰਟੀ ਰਹੀ ਹੈ, ਜੋ ਕਿ 8 ਸੀਟਾਂ ਤੇ ਜਿੱਤ ਹਾਸਲ ਕਰ ਚੁੱਕੀ ਹੈ ਤੇ 7 ਸੀਟਾਂ ਜਿੱਤ ਕੇ ਕਾਂਗਰਸ ਤੇ 7 ਸੀਟਾਂ ਜਿੱਤ ਕੇ ਆਮ ਆਦਮੀ ਪਾਰਟੀ ਤੀਸਰੇ ਨੰਬਰ ਤੇ ਦਿਖਾਈ ਦੇ ਰਹੀ ਹੈ। ਇਸ ਤੋਂ ਇਲਾਵਾ 4 ਸੀਟਾਂ ਜਿੱਤ ਕੇ ਭਾਰਤੀ ਜਨਤਾ ਪਾਰਟੀ ਚੌਥੇ ਨੰਬਰ ਦੇ ਉੱਤੇ ਹੈ। ਤਾਂ ਇਸ ਤਰੀਕੇ ਦੇ ਨਾਲ ਇਸ ਇਲਾਕੇ ਦੇ ਵਿੱਚੋਂ, ਸੰਗਰੂਰ ਸ਼ਹਿਰ ਦੇ ਵਿੱਚੋਂ ਪਹਿਲੇ ਨੰਬਰ ਤੇ ਜਿੱਥੇ ਆਜ਼ਾਦ ਉਮੀਦਵਾਰ ਰਹੇ, ਦੂਸਰੇ ਨੰਬਰ ਤੇ ਕਾਂਗਰਸ, ਤੀਸਰੇ ਨੰਬਰ ਦੇ ਉੱਤੇ ਆਮ ਆਦਮੀ ਪਾਰਟੀ, ਚੌਥੇ ਤੇ ਭਾਰਤੀ ਜਨਤਾ ਪਾਰਟੀ ਅਤੇ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਵੀ ਉਮੀਦਵਾਰ ਇੱਥੇ ਐਮਸੀ ਦੀਆਂ ਚੋਣਾਂ ਵਿੱਚ ਨਹੀਂ ਜਿੱਤ ਸਕਿਆ। ਤਾਂ ਇਹ ਵੱਡੀ ਖਬਰ ਸੰਗਰੂਰ ਦੇ ਵਿੱਚੋਂ ਸਾਹਮਣੇ ਆ ਰਹੀ ਹੈ, ਜਿੱਥੇ ਆਮ ਆਦਮੀ ਪਾਰਟੀ ਲਈ ਫਿਰ ਤੋਂ ਨਿਰਾਸ਼ਾ ਹੱਥ ਲੱਗੀ ਹੈ ਤੇ ਆਪਣੀ ਹੀ ਰਾਜਧਾਨੀ ਜਿਸ ਨੂੰ ਕਹਿੰਦੀ ਹੈ ਆਮ ਆਦਮੀ ਪਾਰਟੀ, ਉੱਥੇ ਇੱਕ ਵਾਰ ਫਿਰ ਤੋਂ ਆਮ ਆਦਮੀ ਪਾਰਟੀ ਬਹੁਮਤ ਤੋਂ ਦੂਰ ਦਿਖਾਈ ਦੇ ਰਹੀ ਹੈ ਤੇ ਪਹਿਲੇ ਨੰਬਰ ਤੇ ਕਾਂਗਰਸ ਪਾਰਟੀ ਇਹਨਾਂ ਚੋਣਾਂ ਦੇ ਵਿੱਚ ਐਮਸੀ ਜਿਤਾਉਣ ਦੇ ਵਿੱਚ ਕਾਮਯਾਬ ਹੋਈ ਹੈ। ਜਿਸ ਤੋਂ ਬਾਅਦ ਇੱਥੇ ਆਮ ਆਦਮੀ ਪਾਰਟੀ ਦੇ ਜਿਹੜੇ ਜਿਹੜੇ ਉਮੀਦਵਾਰ ਜਿੱਤੇ, ਜਿਹੜੇ ਜਿਹੜੇ ਕਾਂਗਰਸ ਦੇ ਜਿੱਤੇ ਤਾਂ ਜਿਹੜੇ ਭਾਜਪਾ ਦੇ ਜਿੱਤੇ, ਤੁਹਾਨੂੰ ਉਹਨਾਂ ਦੇ ਨਾਮ ਵੀ ਦੱਸ ਦਿੰਦੇ ਆ। ਵਾਰਡ ਨੰਬਰ 1 ਤੋਂ ਆਮ ਆਦਮੀ ਪਾਰਟੀ ਦੀ ਕੋਮਲ ਰਾਣੀ, ਵਾਰਡ ਨੰਬਰ 2 ਤੋਂ ਜਗਜੀਤ ਸਿੰਘ ਕਾਲਾ ਆਜ਼ਾਦ ਉਮੀਦਵਾਰ, ਵਾਰਡ ਨੰਬਰ 3 ਤੋਂ ਹਰਮਨਦੀਪ ਕੌਰ ਆਮ ਆਦਮੀ ਪਾਰਟੀ ਦੇ, ਵਾਰਡ ਨੰਬਰ 4 ਤੋਂ ਸੁਰਿੰਦਰ ਸਿੰਘ ਭਿੰਡਰ ਕਾਂਗਰਸ ਪਾਰਟੀ ਦੇ, ਵਾਰਡ ਨੰਬਰ 6 ਤੋਂ ਭੁਪਿੰਦਰ ਸਿੰਘ, ਵਾਰਡ ਨੰਬਰ 7 ਤੋਂ ਅੰਜੂ ਸ਼ਰਮਾ ਕਾਂਗਰਸ ਪਾਰਟੀ ਦੀ, ਜੋ 6 ਨੰਬਰ ਵਾਲੇ ਹੈ ਤਾਂ ਉਹ ਆਮ ਆਦਮੀ ਪਾਰਟੀ ਦੇ ਹੈ। ਵਾਰਡ ਨੰਬਰ 8 ਤੋਂ ਹਨੀ ਗਾਬਾ ਕਾਂਗਰਸ ਪਾਰਟੀ ਦੇ, ਵਾਰਡ ਨੰਬਰ 9 ਤੋਂ ਬਲਵੀਰ ਕੌਰ ਸੈਣੀ ਕਾਂਗਰਸ ਪਾਰਟੀ ਦੇ, ਵਾਰਡ ਨੰਬਰ 10 ਤੋਂ ਪ੍ਰਭਦੀਪ ਪੱਪੂ ਆਜ਼ਾਦ ਉਮੀਦਵਾਰ ਜਿੱਤੇ ਨੇ। ਵਾਰਡ ਨੰਬਰ 11 ਤੋਂ ਆਸ਼ਾ ਰਾਣੀ ਬੀਜੇਪੀ ਦੇ ਜਿੱਤੇ ਹੈ। ਵਾਰਡ ਨੰਬਰ 12 ਤੋਂ ਨੱਥੂ ਲਾਲ ਢੀਂਗਰਾ ਕਾਂਗਰਸ ਪਾਰਟੀ ਦੇ ਜਿੱਤੇ ਹੈ। ਵਾਰਡ ਨੰਬਰ 13 ਤੋਂ ਬਬੀਤਾ ਅਗਰਵਾਲ ਬੀਜੇਪੀ ਦੇ ਜਿੱਤੇ ਨੇ। ਵਾਰਡ ਨੰਬਰ 14 ਤੋਂ ਮਨੀ ਕਥੋਰੀਆ ਕਾਂਗਰਸ ਪਾਰਟੀ ਦੇ ਜਿੱਤੇ ਹੈ। ਵਾਰਡ ਨੰਬਰ 15 ਤੋਂ ਸੀਮਾ ਕਾਂਗਰਸ ਪਾਰਟੀ ਦੇ, ਐਮਸੀ ਜਿੱਤੇ ਹੈ। ਵਾਰਡ ਨੰਬਰ 16 ਤੋਂ ਵਿਜੇ ਲੰਕੇਸ਼ ਆਜ਼ਾਦ ਉਮੀਦਵਾਰ ਜਿੱਤੇ ਹੈ। ਵਾਰਡ ਨੰਬਰ 17 ਤੋਂ ਰਿਤੂ ਕੰਡਾ ਬੀਜੇਪੀ ਦੇ ਉਮੀਦਵਾਰ ਜਿੱਤੇ ਹੈ। ਵਾਰਡ ਨੰਬਰ 18 ਤੋਂ ਜੋਤੀ ਗਾਬਾ ਕਾਂਗਰਸ ਪਾਰਟੀ ਦੇ ਜਿੱਤੇ ਹੈ। ਵਾਰਡ ਨੰਬਰ 19 ਤੋਂ ਨਰਿੰਦਰ ਕੌਰ ਟੀਟੂ ਆਜ਼ਾਦ ਉਮੀਦਵਾਰ ਜਿੱਤੇ ਹੈ। ਵਾਰਡ ਨੰਬਰ 20 ਤੋਂ ਦੀਪਕ ਗੋਇਲ ਕਾਂਗਰਸ ਪਾਰਟੀ ਦੇ ਜਿੱਤੇ ਹੈ। ਵਾਰਡ ਨੰਬਰ 21 ਤੋਂ ਸੁਲਮਾ ਰਾਣੀ ਆਮ ਆਦਮੀ ਪਾਰਟੀ ਦੇ ਜਿੱਤੀ ਹੈ। ਤਾਂ ਵਾਰਡ ਨੰਬਰ 22 ਤੋਂ ਤਾਰਾ ਸਿੰਘ ਆਜ਼ਾਦ ਉਮੀਦਵਾਰ ਜਿੱਤੇ ਹੈ। ਵਾਰਡ ਨੰਬਰ 23 ਤੋਂ ਕ੍ਰਿਸ਼ਨ ਲਾਲ ਵਿੱਕੀ ਆਮ ਆਦਮੀ ਪਾਰਟੀ ਦੇ ਜਿੱਤੇ ਨੇ। ਵਾਰਡ ਨੰਬਰ 24 ਤੋਂ ਹਰਪ੍ਰੀਤ ਸਿੰਘ ਆਪ ਦੇ ਜਿੱਤੇ ਹੈ। ਵਾਰਡ ਨੰਬਰ 25 ਤੋਂ ਪ੍ਰੀਤ ਆਪ ਦੇ ਜਿੱਤੇ ਹੈ। ਵਾਰਡ ਨੰਬਰ 26 ਤੋਂ ਪਰਮਿੰਦਰ ਸਿੰਘ ਆਜ਼ਾਦ ਜਿੱਤੇ ਹੈ। ਵਾਰਡ ਨੰਬਰ 27 ਤੋਂ ਜਸਵੀਰ ਕੌਰ ਆਜ਼ਾਦ ਜਿੱਤੇ ਹੈ। ਵਾਰਡ ਨੰਬਰ 28 ਤੋਂ ਸਤਿੰਦਰ ਕੁਮਾਰ ਸੈਣੀ ਆਜ਼ਾਦ ਜਿੱਤੇ ਹੈ। ਵਾਰਡ ਨੰਬਰ 29 ਤੋਂ ਸਿਮਰਤ ਰਾਣਾ ਪੁਨੀਆ ਆਜ਼ਾਦ ਉਮੀਦਵਾਰ ਜਿੱਤੇ ਹੈ। ਤਾਂ ਨਗਰ ਕੌਂਸਲ ਦੇ ਇਸ ਨਤੀਜੇ 'ਚ 10 ਤੇ ਆਜ਼ਾਦ ਜਿੱਤੇ ਨੇ, 8 ਤੇ ਕਾਂਗਰਸ, 7 ਤੇ ਆਮ ਆਦਮੀ ਪਾਰਟੀ, 4 ਤੇ ਭਾਜਪਾ ਨੇ ਜਿੱਤ ਹਾਸਲ ਕੀਤੀ ਹੈ। ਤਾਂ 29 ਦੇ ਵਿੱਚੋਂ 15 ਸੀਟਾਂ ਚਾਹੀਦੀਆਂ ਨੇ ਬਹੁਮਤ ਦੇ ਲਈ, ਜਿਨ੍ਹਾਂ ਦੇ ਵਿੱਚੋਂ 10 ਆਜ਼ਾਦ ਨੇ, 7 ਆਪ ਦੇ ਹੈ, 8 ਕਾਂਗਰਸ ਦੇ ਤੇ 4 ਭਾਜਪਾ ਦੇ ਹੈ। ਇੱਥੇ ਕਿਸ ਨੂੰ ਬਹੁਮਤ ਮਿਲੇਗਾ, ਕਿਸ ਤਰੀਕੇ ਨਾਲ ਜੋੜ ਤੋੜ ਹੋਣਗੇ, ਕਿਸ ਤਰੀਕੇ ਦੇ ਨਾਲ ਇੱਥੇ ਆਪਣਾ ਜੋ ਨਿਗਮ ਦਾ ਚੇਅਰਮੈਨ ਹੈ ਜਾਂ ਪ੍ਰਧਾਨ ਹੈ ਉਹ ਚੁਣਿਆ ਜਾਵੇਗਾ, ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਸ ਦੇ ਉੱਤੇ ਸਭ ਦੀ ਨਜ਼ਰ ਟਿੱਕੀ ਰਹੇਗੀ। ਪਰ ਆਮ ਆਦਮੀ ਪਾਰਟੀ ਦੇ ਲਈ ਇਹ ਨਿਰਾਸ਼ਾ ਵਾਲੀ ਗੱਲ ਜ਼ਰੂਰ ਹੈ ਕਿ ਆਪਣੀ ਹੀ ਰਾਜਧਾਨੀ ਵਿੱਚੋਂ ਆਮ ਆਦਮੀ ਪਾਰਟੀ ਸਪਸ਼ਟ ਬਹੁਮਤ ਨਹੀਂ ਲਿਜਾ ਸਕੀ ਤੇ ਕਾਂਗਰਸ ਪਾਰਟੀ ਇੱਥੇ ਉਹਨਾਂ ਨੂੰ ਪਛਾੜ ਗਈ ਹੈ ਤੇ ਆਜ਼ਾਦ ਸਭ ਤੋਂ ਜ਼ਿਆਦਾ ਜਿੱਤੇ ਨੇ।